ਨਕਸਲਵਾਦ ਪ੍ਰਤੀ ਪ੍ਰਧਾਨ ਮੰਤਰੀ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਦ੍ਰਿਸ਼ਟੀਕੋਣ ਸਪਸ਼ਟਤਾ, ਤਾਲਮੇਲ ਅਤੇ ਦ੍ਰਿੜਤਾ ਦੁਆਰਾ ਦਰਸਾਇਆ ਗਿਆ ਹੈ। ਉਹ ਗੁਣ ਜਿਨ੍ਹਾਂ ਦੀ ਯੂਪੀਏ ਵਿੱਚ ਸਾਲਾਂ ਬੱਧੀ ਬਹੁਤ ਘਾਟ ਰਹੀ ਹੈ। ਪਹਿਲਾਂ ਦੇ ਪ੍ਰਤੀਕਿਰਿਆਸ਼ੀਲ ਰੁਖ ਦੇ ਉਲਟ ਐਨਡੀਏ ਦਾ ਜਵਾਬ ਪਹਿਲਾਂ ਤੋਂ ਵੀ ਪ੍ਰਭਾਵੀ ਅਤੇ ਦੰਡਕਾਰੀ ਦੋਵੇਂ ਹੀ ਰਿਹਾ ਹੈ, ਜਿਸ ਨੂੰ ਰਾਜਨੀਤਿਕ ਇੱਛਾ ਸ਼ਕਤੀ ਅਤੇ ਜ਼ਮੀਨੀ ਪੱਧਰ ਤੇ ਅਮਨ ਦੁਆਰਾ ਸਮਰਥਿਤ ਕੀਤਾ ਗਿਆ ਹੈ। ਸੁਰੱਖਿਆ ਬਲਾਂ ਨੂੰ ਸਸ਼ਕਤ ਬਣਾਉਣਾ, ਖੁਫੀਆ ਪਾੜੇ ਨੂੰ ਭਰਨਾ ਤੇ ਲੰਬੇ ਸਮੇਂ ਦੇ ਆਪਰੇਸ਼ਨ ਸ਼ੁਰੂ ਕਰਨ ਲਈ ਇੱਕ ਸੁਚੇਤ ਯਤਨ ਕੀਤਾ ਗਿਆ ਹੈ। ਇਹ ਅਜਿਹੀ ਸਰਕਾਰ ਨਹੀਂ ਹੈ ਜੋ ਦੁਖਾਂਤ ਦੇ ਜਵਾਬ ਦੀ ਉਡੀਕ ਕਰਦੀ ਹੈ। ਇਹ ਖਤਰੇ ਦਾ ਸਰਗਰਮੀ ਨਾਲ ਪਿੱਛਾ ਕਰਦੀ ਹੈ, ਨਕਸਲਵਾਦੀ ਫੰਡਿੰਗ ਨੂੰ ਦਬਾਉਂਦੀ ਹੈ ਤੇ ਨੈਟਵਰਕਾਂ ਨੂੰ ਖਤਮ ਕਰਦੀ ਹੈ। ਕੈਂਪਾਂ ਅਤੇ ਕਿਲ੍ਹੇਦਾਰ ਪੁਲਿਸ ਥਾਣਿਆਂ ਦੇ ਵਿਸਥਾਰ ਦੁਆਰਾ ਉਹਨਾਂ ਨੂੰ ਸੁਰੱਖਿਅਤ ਪਨਾਹਗਾਹਾਂ ਤੋਂ ਇਨਕਾਰ ਕਰਦੀ ਹੈ। ਪਿਛਲੇ ਦਹਾਕੇ ਵਿੱਚ ਜ਼ਮੀਨੀ ਪੱਧਰ ਤੇ ਬਦਲਾਅ ਦਿਖਾਈ ਦੇ ਰਿਹਾ ਹੈ। 2014 ਵਿੱਚ ਖੱਬੇ ਪੱਖੀ ਅੱਤਵਾਦ ਪ੍ਰਭਾਵਿਤ ਖੇਤਰਾਂ ਵਿੱਚ ਸਿਰਫ 66 ਕਿਲ੍ਹਾਬੰਦ ਪੁਲਿਸ ਸਟੇਸ਼ਨ ਸਨ, ਅੱਜ 600 ਤੋਂ ਵੱਧ ਹਨ। ਇਕੱਲੇ 2019 ਤੋਂ ਕੁੱਲ 280 ਨਵੇਂ ਸੁਰੱਖਿਆ ਕੈਂਪ ਬਣੇ ਹਨ। ਇਸ ਦੇ ਨਾਲ ਹੀ ਸਰਕਾਰ ਨੇ ਵੱਡੇ ਪੱਧਰ ਤੇ ਬੁਨਿਆਦੀ ਢਾਂਚਾ ਤੇ ਭਲਾਈ ਪ੍ਰੋਗਰਾਮ ਸ਼ੁਰੂ ਕੀਤੇ ਹਨ। ਉਹਨਾਂ ਪਿੰਡਾਂ ਵਿੱਚ ਜਿੱਥੇ ਮਾਓਵਾਦੀ ਕਦੇ ਕੰਗਾਰੂ ਅਦਾਲਤਾਂ ਲਾਉਂਦੇ ਸਨ, ਅੱਜ ਬੈਂਕਿੰਗ, ਪੱਤਰਕਾਰ, ਏਟੀਐਮ ਮਸ਼ੀਨਾਂ, ਇੱਥੋਂ ਤੱਕ ਕਿ ਮੋਬਾਈਲ ਟਾਵਰ ਵੀ ਮਿਲਣਗੇ। ਅੱਤਵਾਦ ਪ੍ਰਭਾਵਿਤ ਜ਼ਿਲ੍ਹਿਆਂ ਵਿੱਚ ਜ਼ਰੂਰੀ ਬੁਨਿਆਦੀ ਢਾਂਚੇ ਦੇ ਪਾੜੇ ਨੂੰ ਭਰਨ ਲਈ 2017 ਵਿੱਚ ਇੱਕ ਵਿਸ਼ੇਸ਼ ਕੇਂਦਰੀ ਸਹਾਇਤਾ ਯੋਜਨਾ ਸ਼ੁਰੂ ਕੀਤੀ ਗਈ ਸੀ। 3563 ਕਰੋੜ ਰੁਪਏ ਪਹਿਲਾਂ ਹੀ ਜਾਰੀ ਕੀਤੇ ਗਏ ਹਨ।